ਜਿਹੜਾ ਇਹ ਵਾਲਾ ਟੋਟਕਾ ਜਿਹੜਾ ਤੁਹਾਨੂੰ ਹੁਣ ਦੱਸਣ ਲੱਗਾ, ਜਿਹੜਾ ਪਹਿਲਾਂ ਸੀ ਉਹ ਗੇਟਾਂ ਦੇ ਬਾਹਰਲੇ ਪਾਸੇ ਬੰਨ੍ਹਣਾ ਸੀ ਤੇ ਇੱਕ ਨਿੰਬੂ, ਮੇਰੇ ਤੋਂ ਗਲਤ ਬੋਲਿਆ ਗਿਆ ਸੀ, ਨੌ ਨਿੰਬੂ ਕਿਹਾ ਸੀ, ਇੱਕ ਨਿੰਬੂ ਉਹਦੇ ਵਿੱਚ ਜਿਹੜਾ ਜਾੜ 'ਚ ਫੇਰਨ ਵਾਲਾ ਡੱਕਾ ਹੁੰਦਾ, ਉਹਦੇ ਨਾਲ ਗਲੀ ਕੱਢ ਕੇ ਨੌ ਨਿੰਬੂ ਉਹਦੇ ਆਲੇ ਦੁਆਲੇ ਬੰਨ੍ਹਣ ਗੱਡਣੇ ਨੇ। ਜਿਹੜਾ ਉਹਦਾ ਡੰਡੀ ਵਾਲਾ ਪਾਸਾ, ਉੱਥੇ ਤੁਸੀਂ ਇੱਕ ਮੇਖ ਤੁੰਨ ਦੇਣੀ ਆ। ਫਿਰ ਉਸ ਨੂੰ ਇੱਕ ਕਾਲੇ ਕੱਪੜੇ 'ਚ ਰੱਖ ਕੇ ਉੱਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਉਹ ਗੇਟ ਦੇ ਅੰਦਰਲੇ ਪਾਸੇ ਬੰਨ੍ਹਿਆ ਆਉਣਾ ਸਵੇਰੇ ਨੌ ਵਜੇ ਤੋਂ ਪਹਿਲਾਂ। ਜਿਹੜਾ ਦੂਜਾ ਆਪਣਾ ਹੁਣ ਰਾਤ ਦਾ ਲਿਆ ਕੇ ਰੱਖਿਆ ਹੋਇਆ ਅੱਧਾ ਕਿੱਲੋ ਨੂਣ ਤੇ ਅੱਧਾ ਕਿੱਲੋ ਫਟਕੜੀ, ਅੱਧਾ ਕਿੱਲੋ ਤੋਂ ਉੱਪਰ ਚਾਹੀਦੀ ਹੈ ਫਟਕੜੀ, ਅੱਧਾ ਕਿੱਲੋ ਤੋਂ ਉੱਪਰ ਨੂਣ, ਉਹ ਤੁਸੀਂ ਮੈਂ ਤੁਹਾਨੂੰ ਦਿਖਾਈ ਦਿੱਤਾ ਵੀ ਜਿਹੜਾ ਤੁਹਾਡਾ ਐਂਟਰ ਹੋਣ ਵਾਲਾ ਗੇਟ ਆ, ਜਿਹੜਾ ਆਪਣਾ ਲੌਬੀ ਦਾ ਗੇਟ ਆ, ਜਿੱਥੋਂ ਆਪਾਂ ਅੰਦਰ ਵੜਦੇ ਆ ਬਾਹਰੋਂ ਆ ਕੇ, ਤੁਸੀਂ ਉੱਥੇ ਮੂਹਰੇ ਰੈੱਡ ਰੰਗ ਦੇ ਕੱਪੜੇ 'ਚ ਬੰਨ੍ਹ ਕੇ ਉਹਨੂੰ ਲਮਕਾ ਦੇਣਾ, ਪਰ ਚੌਵੀ ਘੰਟੇ ਆਪਣੇ ਘਰ ਦੇ ਅੰਦਰ ਰੱਖਣਾ ਉਹਨੂੰ। ਇਹ ਜਿਹੜਾ ਤੁਹਾਡਾ ਕਰਿਆ ਕਰਾਇਆ ਬਾਹਰੋਂ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਨਸ਼ਟ ਕਰੇਗਾ। ਤੇ ਬਾਕੀ ਜੇ ਮਾੜਾ ਮੋਟਾ ਘਰ ਦੇ ਵਿੱਚ ਕੁਛ ਹੈ, ਜਿਹੜਾ ਮੈਂ ਤੁਹਾਨੂੰ ਵਰਤਮਾਨ ਦੇ ਵਿੱਚ ਸਮਾਨ ਦਿਖਾਇਆ, ਸੌ ਗ੍ਰਾਮ ਨੂਣ ਤੇ ਸੌ ਗ੍ਰਾਮ ਫਟਕੜੀ, ਉਹ ਤੁਸੀਂ ਉਸੇ ਤਰ੍ਹਾਂ ਕੱਚ ਦੇ ਵਰਤਮਾਨ ਵਿੱਚ ਜਾਂ ਮਿੱਟੀ ਦੇ ਜਾਂ ਪਲਾਸਟਿਕ ਦੇ ਉੱਤੋਂ ਰੈੱਡ ਰੰਗ ਦੇ ਕੱਪੜੇ ਨਾਲ ਬੰਨ੍ਹ ਕੇ ਰੱਖ ਦੇਣਾ, ਜਿੱਥੇ ਤੁਹਾਨੂੰ ਚੰਗਾ ਲੱਗੇ, ਹੈ ਕਿ ਨਹੀਂ? ਤੇ ਹੁਣ ਆਪਾਂ ਇਹਦੇ ਨਾਲ ਹੀ ਤੁਹਾਨੂੰ ਦੂਜਾ ਉਪਾਅ ਦੱਸਣ ਲੱਗੇ ਹਾਂ, ਜਿਹੜਾ ਤੁਹਾਡਾ ਲੋਕੀ ਕਰਦੇ ਨੇ, ਬਹੁਤ ਜ਼ਬਰਦਸਤ ਕਰਦੇ ਨੇ। ਜੇ ਸੌ ਕਿਲੋਮੀਟਰ ਦੇ ਰਫ਼ਤਾਰ ਨਾਲ ਤੁਹਾਡੇ ਘਰੇ ਚੀਜ਼ ਆਊਗੀ, ਜੇ ਤੁਹਾਡੇ ਘਰੇ ਸੌ ਕਿਲੋ ਰਫ਼ਤਾਰ ਦੇ ਨਾਲ ਕੋਈ ਚੀਜ਼ ਛੱਡਦਾ ਨਾ, ਵਾਪਸ ਅਗਲੇ ਕੋਲੇ ਇੱਕ ਹਜ਼ਾਰ ਕਿਲੋਮੀਟਰ ਦੇ ਰਫ਼ਤਾਰ ਨਾਲ ਜਾਊਗੀ। ਇਹ ਉਸ ਤੋਂ ਵੀ ਜ਼ਬਰਦਸਤ ਆ। ਇਹ ਸਾਰਾ ਉਪਾਅ ਅੰਦਰ ਕਰਨਾ ਤੁਸੀਂ। ਤੁਸੀਂ ਜਿੰਨੇ ਗੇਟ ਨੇ ਮੈਂ ਤੁਹਾਨੂੰ ਦਿਖਾਉਣੀ ਆ, ਓਨੇ ਗੇਟਾਂ ਦੇ ਨਾਲ ਤੁਸੀਂ ਨਿੰਬੂ ਬੰਨ੍ਹਣਾ। ਇਹ ਰੈੱਡ ਰੰਗ ਦੇ ਕੱਪੜੇ 'ਚ ਬੰਨ੍ਹਣਾ ਨਿੰਬੂ। ਇੱਕ ਨਿੰਬੂ ਲੈ ਲਓ, ਸੱਤ ਲੈ ਲਓ, ਛੇ ਲੈ ਲਓ, ਜਿੰਨੇ ਤੁਹਾਡੇ ਗੇਟ ਨੇ ਉੱਪਰ ਨੀਚੇ। ਅੱਜ ਕੱਲ੍ਹ ਡਬਲ ਸਟੋਰੀ ਹੁੰਦੀ ਹੈ ਹਰੇਕ ਦੇ ਪਾਈ ਹੋਈ, ਤੇ ਉਸ ਹਿਸਾਬ ਨਾਲ ਆਪਣੇ ਛੇ ਸੱਤ ਗੇਟ ਹੋ ਜਾਂਦੇ ਨੇ ਜਿਹੜੇ ਬਾਹਰ ਨੂੰ ਖੁੱਲ੍ਹਦੇ ਆ ਲੱਗਦੇ ਨੇ, ਚਾਹੇ ਕੋਈ ਐਂਟਰ ਹੋਵੇ ਚਾਹੇ ਨਾ ਹੋਵੇ, ਪਰ ਗੇਟ ਇੰਨੇ ਅੱਜ ਕੱਲ੍ਹ ਆਮ ਹੈਗੇ ਨੇ। ਤੇ ਤੁਸੀਂ ਓਨੇ ਹੀ ਨਿੰਬੂ ਲੈ ਲੈਣੇ ਨੇ। ਓਨੇ ਨਿੰਬੂਆਂ ਦੇ ਵਿੱਚ ਆਲੇ ਦੁਆਲੇ ਤੁਸੀਂ ਸੱਤ ਨਿੰਬੂ ਕੱਢ ਦੇਣੇ ਨੇ। ਉਸੇ ਤਰ੍ਹਾਂ ਹੀ ਸੁੱਕਾ ਡੱਕਾ ਲੈ ਕੇ, ਪਰ ਮੇਖ ਨਹੀਂ ਲਾਉਣੀ। ਇਹ ਜਿਹੜਾ ਹੈਗਾ ਨਿੰਬੂ ਜਿਹੜੇ ਅੰਦਰਲੇ ਪਾਸੇ ਉਹ ਰੈੱਡ ਰੰਗ ਦੇ ਕੱਪੜੇ 'ਚ ਬੰਨ੍ਹਣੇ ਨੇ, ਇਹ ਤੁਸੀਂ ਜੰਗਾਲ ਵਾਲੀ ਮੇਖ ਲੈਣੀ ਆ। ਇਹ ਵੀ ਤੁਸੀਂ ਡੰਡੀ ਵਾਲੇ ਪਾਸੇ ਨਿੰਬੂ ਦੇ ਅੰਦਰ ਕਰ ਦੇਣੀ ਆ ਸਾਰੀ ਮੇਖ, ਜੰਗਾਲ ਵਾਲੀ ਮੇਖ। ਪਤਲੀਆਂ ਛੋਟੀਆਂ ਮੇਖਾਂ ਜੰਗਾਲ ਵਾਲੀਆਂ ਦੁਕਾਨ ਤੋਂ ਮਿਲ ਜਾਣਗੀਆਂ ਤੁਹਾਨੂੰ। ਹੁਣ ਇਹ ਲਾਲ ਰੰਗ ਦੇ ਕੱਪੜੇ ਵਿੱਚ ਨਿੰਬੂ ਤਿਆਰ ਕਰਕੇ ਆਪਾਂ ਰੱਖ ਲਿਆ ਸੱਤ ਨਿੰਬੂ।
ਤੇ ਇੱਕ ਮੇਖ ਜੰਗਾਲ ਵਾਲੀ ਡੰਡੀ ਵਾਲੇ ਪਾਸੇ ਆਪਾਂ ਉਹਦੇ ਅੰਦਰ ਕਰਤੀ। ਹੁਣ ਰੈੱਡ ਰੰਗ ਦੇ ਕੱਪੜੇ ਦੇ ਉੱਤੇ ਰੱਖ ਲਿਆ। ਹੁਣ ਇਹਦੇ ਉੱਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਤੀ। ਹੁਣ ਇਹਨੂੰ ਗੱਠ ਦੇ ਕੇ ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਉੱਕਣ ਤੁਸੀਂ ਬੰਨਣੇ ਨੇ। ਇਹ ਤੁਹਾਡੇ ਅੰਦਰ ਕੋਈ ਚੀਜ਼ ਨਹੀਂ ਆਉਣ। ਬਾਕੀ ਡੇਲੀ ਮੈਂ ਪਾ ਪਾਉਣੀ, ਇਹ ਪਾ ਬਹੁਤ ਕੈੜੇ ਨੇ, ਬਹੁਤ ਜ਼ਬਰਦਸਤ ਨੇ। ਤੁਹਾਡੇ ਘਰੇ ਕੀਤਾ ਕਰਾਇਆ ਜਾਂ ਕੁਛ ਵੀ ਜੋ ਵੀ ਭੂਤ ਪ੍ਰੇਤ ਪਿਸ਼ਾਚ ਕੁਛ ਵੀ ਚੜੇਲ ਕੁਛ ਵੀ ਕੋਈ ਕਹਿੰਦਾ ਹੈਗਾ ਵਾ, ਇਹਨਾਂ ਟੋਟਕਿਆਂ ਦੇ ਇਹਨਾਂ ਪਾਵਾਂ ਦੇ ਤੁਹਾਡੇ ਘਰੇ ਆ ਕੇ ਅਗਲੇ ਕਰਦੇ ਨੇ ਤੇ ਤੁਹਾਡੇ ਕੋਲੋਂ ਲੱਖਾਂ ਰੁਪਏ ਵਸੂਲ ਕੇ ਲੈ ਜਾਂਦੇ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੀ ਹਾਂ, ਮੇਰੇ ਕੋਲੇ ਕੁਝ ਤੁਹਾਨੂੰ ਆਉਣ ਦਾ ਫਾਇਦਾ ਨਹੀਂ ਹੋਣਾ। ਦੇਖੋ ਵੀਡੀਓ ਵਾਚ ਕਰੋ, ਧਿਆਨ ਨਾਲ ਵੀਡੀਓ ਸੁਣੋ, ਜਿਹਨੂੰ ਜ਼ਰੂਰਤ ਆ ਦੁਬਾਰਾ ਫੇਰ ਵਾਲਾ ਵਾਚ ਕਰ ਲੈਂਦਾ। ਮੇਰੇ ਕੋਲੇ ਆਵਾਂਗੇ ਤੁਹਾਡਾ ਕਿਰਾਇਆ ਭਾੜਾ ਲੱਗੂਗਾ, ਹੈ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਦੁਨੀਆ, ਆਪਾਂ ਕਿੱਡੀ ਕਿੱਡੀ ਦੂਰ ਬੈਠੇ ਹਾਂ, ਤੇ ਆਪਦਾ ਕੰਮ ਛੱਡੋਗੇ। ਇਹ ਛਡਾਉਂਦੇ ਨੇ ਉਹ ਲੋਕ ਭਾਈ ਜਿਨ੍ਹਾਂ ਨੇ ਪੈਸੇ ਲੈਣੇ ਹੁੰਦੇ ਨੇ। ਜਦ ਮੈਂ ਪੈਸੇ ਨਹੀਂ ਲੈਣੇ, ਮੈਂ ਤੁਹਾਨੂੰ ਕਿਉਂ ਆਪਦੇ ਘਰੇ ਬੁਲਾਉਂਗੀ? ਬਾਕੀ ਰਹੀ ਫੋਨ ਤੇ ਗੱਲ, ਦੇਖੋ ਸਭ ਦੇ ਸਕੈਨਰ ਲਾਏ ਨੇ, ਫੀਸ ਲਿਖੀ ਹੋਈ ਆ ਵੀ ਇੰਨੇ ਸੌ, ਗਿਆਰਾਂ ਸੌ, ਇੱਕੀ ਸੌ, ਇਕਵੰਜਾ ਸੌ ਸਾਡੇ ਨਾਲ ਫੋਨ ਤੇ ਗੱਲ ਕਰਨ ਦਾ। ਦੇਖੋ ਮੇਰਾ ਇਹ ਕਿਤੇ ਸਕੈਨਰ ਨਹੀਂ ਲਾਇਆ ਹੋਇਆ। ਮੈਂ ਜਦੋਂ ਕਿਤੇ ਫੋਨ ਚੱਕ ਲੈਂਦੀ, ਇੱਕ ਦੋ ਦਾ ਫੋਨ ਮੈਂ ਅਟੈਂਡ ਕਰਦੀ, ਫਿਰ ਅਟੈਂਡ ਵੀ ਕਿਵੇਂ ਕਰਾਂ, ਫਿਰ ਘੰਟਾ ਘੰਟਾ ਅਗਲੀ ਮੇਰੇ ਨਾਲ ਗੱਲਾਂ ਕਰੀ ਜਾਂਦੀ। ਦੇਖੋ ਇੰਨਾ ਮੇਰੇ ਕੋਲੇ ਦਿਮਾਗ ਨਹੀਂ ਹੈਗਾ, ਮੈਂ ਬੇਟਾ ਜੀ ਇੰਨਾ ਟਾਈਮ ਵੇਸਟ ਨਹੀਂ ਕਰ ਸਕਦੀ। ਮੈਂ ਵੀਡੀਓ ਵੀ ਪਾਉਣੀ ਹੁੰਦੀ ਆ ਅਤੇ ਮੈਂ ਘਰ ਦੇ ਕੰਮ ਵੀ ਕਰਨੇ ਹੁੰਦੇ ਨੇ। ਮੈਂ ਮਾਫੀ ਚਾਹੁੰਦੀ ਹਾਂ ਜਿਹੜਾ ਮੈਂ ਆਪਣਾ ਨੰਬਰ ਤੁਹਾਨੂੰ ਦੇ ਦਿੱਤਾ ਸੀ, ਤੁਸੀਂ ਕਹਿੰਦੇ ਵੀ ਨੰਬਰ ਕਿਉਂ ਦਿੱਤਾ ਸੀ। ਤੇ ਚਲੋ ਠੀਕ ਆ, ਇਹ ਆਪਾਂ ਨੰਬਰ ਵਾਲਾ ਸਿਲਸਿਲਾ ਬਿਲਕੁਲ ਹੀ ਬੰਦ ਕਰਤਾ। ਦੂਜੀ ਗੱਲ, ਮੇਰੇ ਕੋਲੇ ਆਉਣ ਨਾਲ ਤੁਹਾਨੂੰ ਕੁਝ ਵੀ ਹਾਸਲ ਨਹੀਂ ਹੋਣ ਵਾਲਾ। ਇਹ ਪਹਿਲਾਂ ਮਨ 'ਚ ਜਿਹੜਾ ਭੁਲੇਖਾ ਇਹ ਕੱਢੋ। ਜੋ ਕੁਝ ਸਿਮਰਨਾ ਪ੍ਰਮਾਤਮਾ ਨੇ ਸਮਾਰਨਾ, ਤੁਹਾਡਾ ਵੀਡੀਓ ਵਿੱਚ ਜਿਹੜਾ ਵਾ ਮੈਂ ਟੋਟਕੇ ਦੱਸਦੀ ਉਹਨਾਂ ਨੇ ਸਮਾਰਨਾ। ਬਾਕੀ ਜਿਹੜੇ ਲੋਕਾਂ ਦੇ ਕੰਮ ਐਡੇ ਐਡੇ ਬਣੇ ਨੇ, ਨਾ ਹੀ ਤਾਂ ਉਹਨਾਂ ਨੇ ਕਦੇ ਮੇਰੇ ਨਾਲ ਫੋਨ 'ਤੇ ਗੱਲ ਕੀਤੀ ਹੈ ਅਤੇ ਨਾ ਹੀ ਕਦੇ ਉਹ ਮੇਰੇ ਕੋਲ ਆਏ ਨੇ ਅਤੇ ਨਾ ਹੀ ਕਦੇ ਮੈਨੂੰ ਉਹਨਾਂ ਨੇ ਕਮੈਂਟ ਕਰ ਕਰਕੇ ਆਪਣੀ ਸਮੱਸਿਆ ਦੱਸੀ ਆ। ਦੇਖੋ ਉਹਨਾਂ ਦੇ ਕਿੱਡੇ ਕਿੱਡੇ ਕੰਮ ਬਣ ਗਏ। ਦੇਖੋ ਮੁੰਡਾ ਵਿਚਾਰਾ ਜਿਹੜਾ ਫਾਂਸੀ ਲੈਂਦਾ ਸੀ, ਜਾਂ ਹੋਰ ਉਹਦੀ ਦੇਖੋ ਲੋਟਰੀ ਨਿਕਲੀ ਆ ਵਿਚਾਰੇ ਦੀ, ਜਾਂ ਹੋਰ ਬਹੁਤ ਕੰਮ ਜਿਹੜੇ ਕਹਿੰਦੇ ਨੇ ਜੀ ਸਾਡਾ ਕੰਮ ਬਣ ਗਿਆ, ਜਾਂ ਸਾਡਾ ਕੰਮ ਠੀਕ ਹੋ ਗਿਆ, ਜਾਂ ਸਾਡਾ ਕੰਮ ਚੱਲਣਾ ਸ਼ੁਰੂ ਹੋ ਗਿਆ, ਸਾਡੇ ਕਲੇਸ਼ ਖਤਮ ਹੋਣੇ ਸ਼ੁਰੂ ਹੋ ਗਏ, ਸਾਡੇ ਬੱਚੇ ਕਹਿਣਾ ਮੰਨਣ ਲੱਗ ਗਏ। ਦੇਖੋ ਇਹੋ ਜਿਹੇ ਬਹੁਤ ਨਿਤਾ ਪ੍ਰਤੀ ਆਪਣੇ ਕੋਲੇ ਮੈਸੇਜ ਆਉਂਦੇ ਨੇ। ਬਾਕੀ ਮੇਰੇ ਤੇ ਸਾਰੇ ਮੈਸੇਜ ਵੀ ਨਹੀਂ ਪੜ੍ਹੇ ਪੜ੍ਹੇ ਜਾਂਦੇ ਵਿਚਾਰਿਆਂ ਦੇ। ਮੈਂ ਮੇਰੇ ਕੋਲ ਮੈਂ ਤਾਂ ਜਿਹੜਾ ਉੱਪਰ ਆ ਜਾਂਦਾ ਉਹੀ ਪੜ੍ਹਦੇ ਹਾਂ। ਚੌਵੀ ਘੰਟੇ ਬਾਅਦ ਇੱਕ ਮੈਸੇਜ ਖੋਲ੍ਹਦੀ ਹਾਂ ਮੈਂ, ਬਸ ਉਹਦੇ ਵਿੱਚ ਜਿੰਨੇ ਵੀ ਆ ਗਏ ਬਸ ਮੈਂ ਉਹਨਾਂ ਦੇ ਮੈਸੇਜ ਪੜ੍ਹਦੀ ਹਾਂ, ਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਮੈਂ ਸਾਰਿਆਂ ਦੇ ਮੈਸੇਜ ਪੜ੍ਹਾਂ। ਇਹ ਤਾਂ ਫਿਰ ਮੈਂ ਇਹ ਨਹੀਂ ਇੰਨਾ ਨਹੀਂ ਮੇਰੇ ਤੇ ਪੜ੍ਹ ਹੁੰਦਾ, ਮੈਂ ਐਵੇਂ ਝੂਠ ਕੋਈ ਬੋਲਾਂ ਵੀ ਮੈਂ ਸਾਰਿਆਂ ਦੇ ਮੈਸੇਜ ਪੜ੍ਹ ਲੈਂਦੀ। ਨਹੀਂ, ਜਿਹੜਾ ਜਿਹਦੀ ਕਿਸਮਤ ਉੱਪਰ ਆ ਗਿਆ ਉਹ ਮੈਂ ਮੈਸੇਜ ਪੜ੍ਹ ਲੈਂਦੀ ਹਾਂ। ਕਿਸੇ ਦਾ ਫੋਨ ਨੰਬਰ ਆ ਗਿਆ ਉੱਪਰ ਮੈਂ ਉਹਦੇ ਨਾਲ ਗੱਲ ਕਰ ਲੈਂਦੀ ਹਾਂ। ਬਾਕੀ ਮੈਂ ਅੱਜ ਤੋਂ ਫੋਨ ਦੇ ਉੱਤੇ ਕਿਸੇ ਨਾਲ ਵੀ ਗੱਲ ਨਹੀਂ ਕਰਾਂਗੀ, ਕਿਉਂਕਿ ਸਾਡਾ ਕੰਮ ਦਾ ਬਹੁਤ ਜ਼ੋਰ ਆ। ਆਲੂ ਬੀਜ ਰਹੇ ਨੇ ਬਾਹਰ, ਜੀਰੀ ਖੜ੍ਹੀ ਆ, ਹਜੇ ਜੀਰੀ ਦੀ ਕਟਾਈ ਹੋਣੀ ਆ।
ਤੇ ਬਾਕੀ ਮੱਝਾਂ ਸੂਈਆਂ ਹਨ, ਉਹਨਾਂ ਨੂੰ ਕਾੜਾ ਦਲੀਆ ਬਣਾਉਣਾ ਵਾ। ਹੁਣ ਤੁਹਾਨੂੰ ਪਤਾ ਵੀ ਕੰਮ ਦਾ ਜ਼ੋਰ, ਕਣਕ ਬਿਜਾਈ ਤੱਕ ਕੰਮ ਦਾ ਪੂਰਾ ਜ਼ੋਰ ਰਹਿਣਾ ਵਾ ਕਿ ਦਿਹਾੜੀਆਂ ਨੇ ਲੱਗੀ ਜਾਣਾ ਵਾ, ਪਰ ਜ਼ਿਮੀਂਦਾਰਾਂ ਤਾਂ ਹਰ ਟਾਈਮ ਜ਼ੋਰ ਦਾ ਕੰਮ ਰਹਿੰਦਾ ਵਾ, ਹੈ ਕਿ ਨਹੀਂ? ਸੌਰੀ, ਮਾਫ ਕਰਨਾ ਮੈਨੂੰ।